ਨਮਸਕਾਰ, ਵੇਖ ਰਹੇ ਹੋ ਤੁਸੀਂ ਪੰਜਾਬ ਟੀਵੀ ਪ੍ਰਾਈਮ। nangal ਦੇ ਕਰੀਬੀ ਪਿੰਡ ਹੰਬਿਆਲ ਦੇ ਵਿੱਚ ਬੀਤੇ ਕੁਝ ਦਿਨ ਪਹਿਲਾਂ ਤੇਂਦੂਏ ਵੱਲੋਂ ਘਰ ਦੇ ਵਿੱਚ ਵੜ ਕੇ ਇੱਕ ਬੱਕਰੀ ਨੂੰ ਆਪਣਾ ਸ਼ਿਕਾਰ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਸਮਾਂ ਰਹਿੰਦੇ ਬੱਕਰੀ ਦੇ ਮਾਲਕ ਨੇ ਆਪਣੀ ਬੱਕਰੀ ਨੂੰ ਛੁਡਾ ਲਿਆ ਸੀ। ਪਰ ਉਸ ਦੀ ਬੱਕਰੀ ਉੱਤੇ ਪਹਿਲਾ ਮਾਮਲਾ ਨਹੀਂ ਸੀ ਜਦੋਂ ਤੇਂਦੂਏ ਨੇ ਉਸ ਉੱਤੇ ਹਮਲਾ ਕੀਤਾ ਹੋਇਆ। ਇਸ ਤੋਂ ਪਹਿਲਾਂ ਵੀ ਤੇਂਦੂਏ ਵੱਲੋਂ ਉਸ ਦੇ ਘਰ ਦੇ ਵਿੱਚ ਵੜ ਕੇ ਉਸ ਦੀਆਂ ਦੋ ਹੋਰ ਬੱਕਰੀਆਂ ਉੱਤੇ ਹਮਲਾ ਕੀਤਾ ਗਿਆ ਸੀ ਤੇ ਜਿਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ, ਤੇ ਜਿਸ ਤੋਂ ਬਾਅਦ ਜੀਵ ਵਿਭਾਗ ਵੱਲੋਂ ਕੋਈ ਵੀ ਪਿੰਜਰਾ ਨਹੀਂ ਲਗਾਇਆ ਗਿਆ। ਤੇ ਜਦੋਂ ਪੰਜਾਬ ਟੀਵੀ ਪ੍ਰਾਈਮ ਵੱਲੋਂ ਪ੍ਰਮੁੱਖਤਾ ਦੇ ਨਾਲ ਇਸ ਮੁੱਦੇ ਨੂੰ ਚੁੱਕਿਆ ਗਿਆ ਤਾਂ ਅੱਜ ਜੀਵ ਵਿਭਾਗ ਦੀ ਟੀਮ ਵੱਲੋਂ ਮੌਕੇ ਉੱਤੇ ਪਹੁੰਚ ਕੇ ਪਿੰਜਰਾ ਲਗਾ ਦਿੱਤਾ ਗਿਆ ਤੇ ਉਹਨਾਂ ਨੇ ਕਿਹਾ ਕਿ ਜਲਦ ਹੀ ਤੇਂਦੂਏ ਨੂੰ ਪਕੜ ਲਿਆ ਜਾਵੇਗਾ ਅਤੇ ਸਥਾਨਕ ਵਸਨੀਕਾਂ ਨੂੰ ਰਾਹਤ ਮਿਲ ਜਾਵੇਗੀ। nangal ਤੋਂ ਪੰਜਾਬ ਟੀਵੀ ਪ੍ਰਾਈਮ ਦੇ ਲਈ rakeshrana ਦੀ ਰਿਪੋਰਟ।
ਅੱਜ ਇਹ ਪਿੰਜਰਾ ਆਪਣਾ ਪਿੰਡ ਹੰਬੇਵਾਲ ਵਿਖੇ ਲਗਾਇਆ ਗਿਆ, ਜਿੱਥੇ ਮਤਲਬ ਜਿਹੜਾ ਇਹ ਲੈਪੜ ਹੈ, ਲੈਪੜ ਵੱਲੋਂ ਪਹਿਲਾਂ ਦੋ ਵਾਰ ਮਤਲਬ ਰਾਮ ਲਾਲ ਜੀ ਦੀ ਬੱਕਰੀ 'ਤੇ ਅਟੈਕ ਕੀਤਾ ਗਿਆ ਸੀ। ਇਹਦੀਆਂ ਦੋ ਪਹਿਲਾਂ ਬੱਕਰੀਆਂ ਜਿਹੜੀਆਂ ਉਹ ਮਾਰ ਦਿੱਤੀਆਂ ਸੀ। ਉਹਦੀ ਜਿਹੜਾ ਆਪਣਾ ਮੁਆਵਜ਼ਾ ਕੇਸ ਆ ਉਹ ਆਪਾਂ ਭੇ ਭੇਜ ਚੁੱਕੇ ਹਾਂ ਪਹਿਲਾਂ, ਅਤੇ ਹੁਣ ਇਹਨਾਂ 'ਤੇ ਦੁਬਾਰਾ ਫੇਰ ਦੋ ਦਿਨ ਪਹਿਲਾਂ ਹੀ ਰ- ਸਵੇਰ ਦੇ ਟਾਈਮ ਅਟੈਕ ਕੀਤਾ ਬੱਕਰੀ 'ਤੇ, ਅਤੇ ਉਸ ਦੇ ਸੰਬੰਧ ਵਿੱਚ ਹੀ ਆਪਣਾ ਵਣ ਮੰਡਲ ਅਫਸਰ ਸ਼੍ਰੀ ਕੁ ਕੁਲਰਾਜ ਸਿੰਘ ਜੀ ਦੇ ਦਿਰਾ- ਦਿਸ਼ਾ ਨਿਰਦੇਸ਼ ਅਤੇ ਵਣ ਰੇਂਜ ਅਫਸਰ ਜੰਗਲੀ ਜੀਵ ਸ਼੍ਰੀ ਨਰਿੰਦਰ ਸਿੰਘ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਮਤਲਬ ਸਾਨੂੰ ਉਹਨਾਂ ਨੇ ਕਿਹਾ ਸੀ ਕਿ ਮਤਲਬ ਉਸ ਪਿੰਡ ਦੇ ਵਿੱਚ ਜਾ ਕੇ ਮੌਕਾ ਚੈੱਕ ਕਰਕੇ ਜਿਹੜਾ ਇਹ ਆਪਣਾ ਪਿੰਜਰਾ ਉੱਥੇ ਲਗਾਇਆ ਜਾਵੇ, ਅਤੇ ਉਸੇ ਮਕਸਦ ਅਨੁਸਾਰ ਅਸੀਂ ਇਹ ਜਿਹੜਾ ਪਿ- ਲੈਪੜ ਪਕੜਨ ਲਈ ਪਿੰਜਰਾ ਵੀ ਲਗਾਇਆ ਹੋਇਆ ਅਤੇ ਸਾਡੀ ਜਿਹੜੀ ਗਸ਼ਤ ਹੈ ਉਹ ਵੀ ਚੱਲਦੀ ਰਹਿੰਦੀ ਹੈ। ਹਾਂਜੀ, ਅਸੀਂ ਹੁਣ ਆਪਣਾ ਪਿੰਜਰਾ ਲਗਾਇਆ ਹੋਇਆ ਜੀ। ਆਪਣਾ ਪਿੰਜਰੇ ਦੇ ਵਿੱਚ ਆਪਣਾ ਕਿਸੇ ਨਾ ਕਿਸੇ ਤਰੀਕੇ ਨਾਲ ਕੁਛ ਨਾ ਕੁਛ ਆਪਾਂ ਲਗਾ ਕੇ ਪੂਰੀ ਕੋਸ਼ਿਸ਼ ਕਰਾਂਗੇ ਅ, ਕਿ ਆਪਣਾ ਕਿ ਅਗਰ ਮ- ਜਿਹੜਾ ਲੈਪੜ ਹੈ ਇਹਨੂੰ ਆਪਾਂ ਪਕੜ ਸਕੀਏ। ਹੁਣ ਉਹਦੇ ਰਿਗਾਰਡਿੰਗ ਇਹ ਹੈ ਕਿ ਸਾਡੀ ਜਿਹੜੀ ਗਸ਼ਤ ਆ ਉਹ ਚੱਲਦੀ ਰਹਿੰਦੀ ਹੈ ਅਤੇ ਆਪਾਂ ਮਤਲਬ ਜਿਹੜਾ ਪਿੰਜਰਾ ਜਿੱਥੇ ਵੀ ਆਪਾਂ ਲਗਾਉਂਦੇ ਹਾਂ ਉੱਥੇ ਸਾਡੀ ਆਪਣਾ ਹਮੇਸ਼ਾ ਜਿਹੜੀ ਹੈ ਨਜ਼ਰ ਆ ਉਹ ਬਣੀ ਰਹਿੰਦੀ ਹੈ ਜੀ।
ਵੱਲੋਂ
ਜਦੋਂ ਮੈਂ ਇਹਨਾਂ ਨੂੰ ਫੋਨ ਕੀਤਾ, ਮੇਰੇ ਕੋਲ ਜਦੇ ਪੁੱਜ ਗਏ ਵਣ ਵਿਭਾਗ ਵਾਲੇ। ਮੈਂ ਇਹਨਾਂ ਨੂੰ ਦੱਸਿਆ, ਮੌਕਾ ਦੱਸਿਆ ਇਹਨਾਂ ਨੂੰ। ਮੈਂ ਕਿਹਾ ਮੈਂ ਕਿਹਾ ਮੇਰੇ ਘਰ ਪਿੰਜਰਾ ਲਾ ਦਿਓ, ਤਾਂ ਇਹਨਾਂ ਨੇ ਮੇਰੇ ਘਰ ਹੁਣ ਪਿੰਜਰਾ ਲਾ ਦਿੱਤਾ। ਆਪਣੀ ਵਕਤ 'ਤੇ ਸਾਰੀ ਸਹੂਲਤ ਮੈਨੂੰ ਦੇ ਰਹੇ ਆ, ਕੋਈ ਐਸੀ ਗੱਲ ਨਹੀਂ ਹੈਗੀ। ਤਾਂ ਜਿੱਦਾਂ ਵੀ ਮੈਂ ਹੋ ਰਿਹਾ ਮੇਰੇ ਨਾਲ ਨੁਕਸਾਨ ਹੋ ਰਿਹਾ, ਉੱਦਾਂ ਮੈਂ ਦੱਸਿਆ ਕਰਦਾ, ਉੱਦਾਂ ਆਇਆ ਕਰਦੇ, ਮੇਰੇ ਨਾਲ ਪੂਰੀ ਪੂਰੀ ਮਦਦ ਕਰਿਆ ਕਰਦੇ ਆ।
ਅੱਜ ਤੱਕ ਤੁਹਾਡੇ ਕਿੰਨਾ ਨੁਕਸਾਨ ਹੋ ਗਿਆ, ਕਿੰਨੀਆਂ ਬੱਕਰੀਆਂ ਤੁਹਾਡੀਆਂ ਖਾਲੀ ਅੱਜ ਤੱਕ?
ਅੱਜ ਤਾਈਂ ਤਾਂ ਮੇਰੀਆਂ ਇਹ ਤਿੰਨ ਬੱਕਰੀਆਂ ਤਿੰਨਾਂ ਮਹੀਨੇ 'ਚ ਤੇ ਤੀਹ ਬੱਕਰੀ ਹੈ ਜੀ ਇਹ।
ਹੂੰ।
ਹਾਂਜੀ।
ਹੁਣ ਹਾਲਾਤ ਕਿੱਦਾਂ ਦੇ ਬੱਕਰੀ ਦੇ?
ਹੁਣ ਹਾਲਾਤ ਤਾਂ ਮਾੜੇ ਹੀ ਹੈ ਜੀ ਬੱਕਰੀ ਦੇ।
ਹੂੰ।
ਤਾਂ ਬਾਕੀ ਅੱਜ ਮੈਂ ਟ੍ਰੀਟਮੈਂਟ ਕਰਾ ਕੇ ਲਿਆਇਆ, ਬੱਕਰੀ ਫੁੱਲ ਗਈ ਵੀ ਤੇ ਕਹਿੰਦੇ ਜ਼ਹਿਰ ਫੈਲਰ ਗਿਆ।
ਹੂੰ।
ਤਾਂ ਹੁਣ ਡਾਕਟਰ ਨੇ ਪੱਛ ਪੁੱਛ ਲਾ ਕੇ, ਟੀਕੇ ਟੂਕੇ ਲਾ ਕੇ ਤਾਂ ਫਿਰ ਲੈ ਕੇ ਆਇਆ ਜੀ ਮੈਂ।
ਠੀਕ ਹੈ, ਤੇ ਹੁਣ ਤੁਹਾਨੂੰ ਆਸ ਹੈ ਕਿ ਲੈਪੜ ਫੜਿਆ ਜਾਏਗਾ ਜੀ ਬਾਘ?
ਹਾਂ, ਹੁਣ ਆਸ ਇਹੀ ਹੈ ਵੀ ਪਿੰਜਰਾ ਲੱਗ ਗਿਆ, ਹੁਣ ਜੇ ਸ਼ਾਇਦ ਆ ਜਾਵੇ ਤਾਂ ਵੀ ਆਪਣਾ ਫੜ ਹੋ ਜਾਣਾ।
ਫੜ ਕੇ ਕਿੱਥੇ?